ਦੇਸ਼ ਦੇ ਰਾਖੇ ਆ, ਜਿਹੜੇ ਦੇਸ਼ ਦੇ ਅਨਾਜ ਪੈਦਾ ਕਰਦੇ ਆ, ਉਹ ਲੋਕ ਗੁੰਡੇ ਨਹੀਂ ਹੈ। 10 ਸਾਲ ਪਹਿਲਾਂ ਤੁਹਾਡੀ ਮੋਦੀ ਸਰਕਾਰ ਨੇ ਕਿਹਾ ਸੀ ਕਿ 15-15 ਲੱਖ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਪਾਉਣਾ। ਮੋਦੀ ਸਰਕਾਰ ਨੇ ਇਹ ਕਿਹਾ ਸੀ ਕਿ 2 ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਦੇਣੀ ਆ।
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ ਦਾ ਵਰੋਧ ਹੋਇਆ ਤੇ ਜਾਂਦੇ ਜਾਂਦੇ ਉਹ ਗੱਡੀ ਦੇ ਵਿੱਚੋਂ ਬਾਏ ਬਾਏ ਕਰ ਗਏ ਆ। ਸ਼ਾਇਦ ਕਿਸਾਨਾਂ ਨੂੰ ਕੀਤਾ ਜਾਂ ਫਿਰ ਉਹਨਾਂ ਨੇ ਬਾਏ ਬਾਏ ਜੋ ਆਰਮੀ ਖੜੀ ਉਹਨਾਂ ਨੂੰ ਕੀਤਾ ਤੇ ਹੋ ਸਕਦਾ ਸਾਨੂੰ ਕੀਤਾ। ਇਹ ਤਿੰਨਾਂ ਦੇ ਵਿੱਚੋਂ ਅਜੇ ਆਪਸ਼ਨ ਸਾਡੇ ਕੋਲ ਨਹੀਂ ਹੈ ਕਿਹਦੇ ਨੂੰ ਕੀਤਾ। ਪਰ ਜਾਂਦੇ ਜਾਂਦੇ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਜ਼ਰੂਰ ਸੀ। ਸ਼ਾਇਦ ਸੋਚਦੇ ਹੋਣਗੇ ਕਿ ਅਸੀਂ ਆਏ ਹਾਂ, ਆਉਣ ਤੋਂ ਬਾਅਦ ਚਲੇ ਗਏ ਆ, ਤੁਸੀਂ ਕੋਈ ਨਹੀਂ ਇੱਥੇ ਖੜੋ, ਬਾਏ ਬਾਏ ਕਰ ਗਏ ਆ। ਤੇ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਲਾਜ਼ਮੀ ਸੀ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਤਾਂ ਇੱਧਰ ਦੀ ਤਸਵੀਰ ਦੇਖ ਲਓ ਇੱਕ ਵਾਰ, ਕਿਸਾਨਾਂ ਦੇ ਜੋ ਜਥੇਬੰਦੀ ਹੈ ਉਹ ਜੇ ਮੁਰਦਾਬਾਦ ਦੇ ਨਾਅਰੇ ਅਜੇ ਤੱਕ ਵੀ ਲੱਗ ਰਿਹਾ। ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ।
ਦੇਸ਼ ਦੇ ਰਾਖੇ ਆ, ਜਿਹੜੇ ਦੇਸ਼ ਦੇ ਅਨਾਜ ਪੈਦਾ ਕਰਦੇ ਆ, ਉਹ ਲੋਕ ਗੁੰਡੇ ਨਹੀਂ ਹੈ। ਇਸ ਕਰਕੇ ਮਤਲਬ ਅਸੀਂ ਸਵਾਲ ਕਰ ਰਹੇ ਹਾਂ, ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਰਿੰਕੂ ਭੱਜ ਗਿਆ, ਨਾ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲ ਕਰਾਉਣ ਨੂੰ ਤਿਆਰ ਆ। ਅਸੀਂ ਸਵਾਲ ਕਰ ਰਹੇ ਸੀ ਵੀ 10 ਸਾਲ ਪਹਿਲਾਂ ਤੁਹਾਡੀ ਮੋਦੀ ਸਰਕਾਰ ਨੇ ਕਿਹਾ ਸੀ ਵੀ 15-15 ਲੱਖ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਪਾਉਣਾ। ਮੋਦੀ ਸਰਕਾਰ ਨੇ ਇਹ ਕਿਹਾ ਸੀ ਵੀ 2 ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਦੇਣੀ ਆ। ਮੋਦੀ ਸਰਕਾਰ ਨੇ ਇਹ ਕਿਹਾ ਸੀ ਵੀ MSP ਦੀ ਗਾਰੰਟੀ ਕਾਨੂੰਨ ਬਣਾਊਂਗਾ। ਇਸ ਕਰਕੇ 10 ਸਾਲ ਤੋਂ ਬਾਅਦ ਅੱਜ ਮੋਦੀ ਕੋਲ ਕੋਈ ਜਵਾਬ ਨਹੀਂ ਹੈ, ਕੋਈ ਲਾਰਾ ਨਹੀਂ, ਕੋਈ ਨਾਰਾ ਨਹੀਂ। ਇੱਕ ਮੰਦਰ ਬਣਾ ਕੇ ਵੋਟਾਂ ਲੈਣੀਆਂ ਚਾਹੁੰਦਾ। ਅਸੀਂ ਕਹਿੰਦੇ ਮੰਦਰ ਨੇ ਲੋਕਾਂ ਨੂੰ ਵੋਟਾਂ ਨਹੀਂ ਦੇਣੀਆਂ, ਕਿਉਂਕਿ ਮੰਦਰ ਵੋਟਾਂ ਲੋਕਾਂ ਨੇ ਦੇਣੀਆਂ। ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਆਓ, ਲੋਕਾਂ ਦੇ ਸਵਾਲਾਂ ਦਾ ਜਵਾਬ ਦਿਓ ਜਿਹੜੇ ਲੋਕ ਤੁਹਾਨੂੰ ਸਵਾਲ ਪੁੱਛਦੇ ਆ। 750 ਕਿਸਾਨ ਸਾਡਾ ਸ਼ਹੀਦ ਹੋਇਆ ਦਿੱਲੀ ਦੇ ਵਿੱਚ, ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ।
ਰਿੰਕੂ ਲੱਗਦਾ ਬਾਹਰ ਆ ਚੁੱਕਿਆ ਤਾਂ ਵਿਰੋਧ ਥੱਲੇ ਹੋਣਾ ਸ਼ੁਰੂ ਹੋ ਚੁੱਕਿਆ। ਆਸੇ ਪਾਸੇ ਪੰਜਾਬ ਪੁਲਿਸ ਵੀ ਇੱਕ ਤਰ੍ਹਾਂ ਕੰਧ ਦੀਵਾਰ ਬਣ ਕੇ ਖੜੀ ਹੋਈ ਹੈ ਤੁਹਾਡੇ ਪਾਸੇ। ਕੀ ਲੱਗਦਾ ਕਿ ਅੱਗੇ ਜਾ ਪਾਓਗੇ ਤੁਸੀਂ?
ਦੇਖੋ, ਇਹ ਸਾਨੂੰ ਪਹਿਲਾਂ ਹੀ ਪਤਾ ਆ, ਕਿਉਂਕਿ ਪੰਜਾਬ ਪੁਲਿਸ, ਸੀਆਰਪੀ, ਮਿਲਟਰੀ ਜਿਹੜੀ ਆ, ਉਹ ਲੁਟੇਰਿਆਂ ਦੇ ਹੱਕ 'ਚ ਆ, ਲੋਕਾਂ ਦੇ ਹੱਕ 'ਚ ਨਹੀਂ ਹੈ। ਸਾਨੂੰ ਤਾਂ ਲੋਕਾਂ ਨੂੰ ਇੱਕ ਡਰਾਮੇ ਕੀਤੇ ਆ ਵੀ ਲੋਕ ਰਾਜ ਆ, ਆਹ ਲੋਕ ਰਾਜ ਆ ਇੱਥੇ, ਲੁਟੇਰਿਆਂ ਦਾ ਰਾਜ ਆ ਇੱਥੇ। ਕਿਉਂਕਿ ਲੁਟੇਰੇ ਜੇ ਲੋਕਾਂ ਦਾ ਰਾਜ ਹੋਵੇ ਉਹ, ਕਿਉਂਕਿ ਵੋਟਾਂ ਸਾਤੋਂ ਲੈਣੀਆਂ ਨਹੀਂ, ਪਿੰਡਾਂ ਤੋਂ ਵੋਟਾਂ ਲੈਣੀਆਂ। ਕੋਈ ਗੱਲ ਨਹੀਂ, ਲੰਬੇ ਹੱਥ ਆ ਪਿੰਡਾਂ ਚ ਆਉਣਾ, ਹਰ ਪਿੰਡ ਦੇ ਵਿੱਚ ਸਵਾਲ ਕਰਾਂਗੇ, ਹਰ ਪਿੰਡ 'ਚ ਵਿਰੋਧ ਕਰਾਂਗੇ ਔਰ ਜਿੰਨਾ ਚਿਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਊਗਾ, ਓਨਾ ਚਿਰ ਵਿਰੋਧ ਬੀਜੇਪੀ ਦਾ ਲਗਾਤਾਰ ਚੱਲਦਾ ਰਹੇਗਾ।
ਧੰਨਵਾਦ ਜੀ, ਤੁਸੀਂ ਲੜਦੇ ਰਹੋ, ਅਸੀਂ ਲਗਾਤਾਰ ਇਹ ਤਸਵੀਰਾਂ ਦਿਖਾਉਂਦੇ ਰਹਾਂਗੇ।
ਧੰਨਵਾਦ ਮੀਡੀਆ ਵਾਲੇ ਸਾਥੀਆਂ ਦਾ, ਕਿਉਂਕਿ ਤੁਸੀਂ ਸਾਡੇ ਹੋ, ਅਸੀਂ ਤੁਹਾਡੀ ਲੜਾਈ ਵੀ ਲੜਦੇ ਹਾਂ, ਕਿਉਂਕਿ ਲਖੀਮਪੁਰ ਖੀਰੀ ਦੇ ਵਿੱਚ ਸਾਡਾ ਪ੍ਰੈਸ ਰਿਪੋਰਟਰ ਸਾਡੇ ਨਾਲ ਸ਼ਹੀਦ ਹੋਇਆ, ਜਿਹਦੀ ਅਸੀਂ ਲਗਾਤਾਰ ਮੰਗ ਕਰ ਰਹੇ ਹਾਂ। ਲਗਾਤਾਰ ਉਹ ਸਾਡਾ ਸ਼ਹੀਦ ਆ। ਜਿੱਥੇ ਕਿਸਾਨ ਮਜ਼ਦੂਰ ਸਾਡੇ ਸ਼ਹੀਦ ਆ, ਪ੍ਰੈਸ ਵਾਲਾ ਵੀਰ ਵੀ ਸਾਡਾ ਸ਼ਹੀਦ ਆ, ਜਿਹਦੀ ਅਸੀਂ ਰਾਖੀ ਕਰਦੇ ਰਹਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਮਿਹਰਬਾਨੀ ਸਾਥੀਓ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਉੱਪਰ ਦੀ ਤਸਵੀਰ ਸੀ। ਜਿੱਦਾਂ ਕਿ ਮੈਂ ਪਹਿਲਾਂ ਕਿਹਾ, ਉਹ ਬਾਏ ਬਾਏ ਕਰ ਕਿਹਨੂੰ ਗਏ ਆ, ਇਹ ਸਮਝ ਸਾਨੂੰ ਨਹੀਂ ਆਏ। ਸ਼ਾਇਦ ਕਿਸਾਨਾਂ ਨੂੰ। ਉਸ ਲਾਈਨ 'ਚ ਪੱਤਰਕਾਰ ਵੀ ਖੜੇ ਸੀ, ਆਰਮੀ ਵੀ ਖੜੀ ਸੀ ਔਰ ਪੰਜਾਬ ਪੁਲਿਸ ਵੀ ਖੜੀ ਸੀ, ਪਰ ਉਹਨਾਂ ਦੇ ਵਿੱਚੋਂ ਬਾਏ ਬਾਏ ਕਿਸ ਨੂੰ ਕਰ ਗਿਆ, ਇਹ ਤਾਂ ਉਹ ਜਾਣਦੇ ਆ। ਪਰ ਸੁਸ਼ੀਲ ਕੁਮਾਰ ਰਿੰਕੂ ਦੇ ਇੱਥੇ ਵਿਰੋਧ ਹੋਇਆ ਔਰ ਵਿਰੋਧ ਹੋਣ ਤੋਂ ਬਾਅਦ ਇੱਥੋਂ ਚਲੇ ਗਏ ਆ। ਤਾਂ ਅਸੀਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤਾਂ ਅਗਲੀ ਅਪਡੇਟ ਕੀ ਹੋਏਗੀ, ਮੈਂ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ।